ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਤੇ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ ਸਲਾਬ ਦੀ, ਵੀ ਲਾਲ ਰੂੜੀ ਜਿਹੜੇ ਪਾਉਂਦੇ ਆ ਹਨਾ, ਵੀ ਉਹ ਸਲਾਬ ਨੂੰ ਕਿੱਦਾਂ ਰੋਕ ਸਕਦੇ ਆ। ਤੇ ਅੱਜ ਆਪਾਂ ਵੀਡੀਓ ਪਾਵਾਂਗੇ ਵੀ ਫਰਸ਼ ਨੂੰ ਪਹਿਲਾਂ ਕੱਚਾ ਕਰਕੇ ਗਟਕੇ ਨਾਲ, ਕ੍ਰੈਸ਼ਰ ਨਾਲ, ਵੀ ਜੇ ਆਪਾਂ ਕੋਠੀ ਪਾਉਣ ਤੋਂ ਪਹਿਲਾਂ ਹੀ ਫਰਸ਼ ਨੂੰ ਕੱਚਾ ਕਰ ਲਈਏ, ਵੀ ਉਹਦੇ ਨਾਲ ਜਿਹੜੀ ਸਲਾਬ ਆ ਉਹ ਮੇਰੇ ਹਿਸਾਬ ਨਾਲ ਕਾਫੀ ਹੱਦ ਤੱਕ ਰੁਕ ਸਕਦੀ ਆ। ਤੇ ਅੱਜ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਜਿਹੜੀ ਮੇਰੀ ਵੀਡੀਓ ਦਾ ਮਤਲਬ ਹੁੰਦਾ, ਉਹਦਾ ਮਤਲਬ ਇਹ ਨਹੀਂ ਕਿ ਮੈਨੂੰ ਇਸ ਕੰਮ ਦਾ ਵੱਲ ਆ ਜਾਂ ਮੈਂ ਇਹ ਕੰਮ ਦਾ ਮਾਹਰ ਆ, ਨਾ। ਮੈਂ ਸਿਰਫ ਉਹ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ ਜਿਹੜੀਆਂ ਮੈਂ ਸਿੱਖੀਆਂ, ਜਿਹਦਾ ਮੈਨੂੰ ਤਜਰਬਾ ਹੈ। ਕੰਮ ਕਰਨ ਦਾ ਤਜਰਬਾ ਨਹੀਂ, ਪਰ ਮੈਨੂੰ ਇਸ ਚੀਜ਼ ਦਾ ਤਜਰਬਾ ਹੈ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ, ਠੀਕ ਹੈ ਜੀ। ਤੇ ਆਜੋ ਫਿਰ ਆਪਾਂ ਗੱਲ ਕਰਦੇ ਆ ਵੀ ਗਟਕਾ ਪਾ ਕੇ, ਕ੍ਰੈਸ਼ਰ ਪਾ ਕੇ ਆਪਾਂ ਸਲਾਬ ਤੋਂ ਕਿੱਦਾਂ ਬਚ ਸਕਦੇ ਆ। ਆਪਾਂ ਜੀ ਪਹਿਲਾਂ ਥੱਲੇ ਆਪਾਂ ਨਾ ਕੱਚਾ ਫਰਸ਼ ਕੀਤਾ ਸਾਰੇ ਨਾ, ਆਪਾਂ ਫਰਸ਼ ਪਹਿਲਾਂ ਪਾਈ ਹੋਈ ਆ, ਠੀਕ ਆ। ਇਹ ਆਪਾਂ ਕੀ ਕੀਤਾ ਸੀਗਾ ਵੀ ਨੀਆਂ ਜਦੋਂ ਮਿੱਟੀ ਪਾਈ ਆ, ਸਭ ਤੋਂ ਪਹਿਲਾਂ ਤਰੀਕਾ ਆਪਾਂ ਮਿੱਟੀ ਤੋਂ ਸ਼ੁਰੂ ਕਰਦੇ ਆ। ਨੀਆਂ ਭਰ ਲਈਆਂ ਆਪਾਂ, ਫੁੱਟ ਫੁੱਟ ਕਰਕੇ ਮਿੱਟੀ ਪਾਉਣੀ ਆ। ਜਿਵੇਂ ਕਮਰੇ 'ਚ ਫੁੱਟ ਮਿੱਟੀ ਸਿੱਟ ਲਈ, ਉਹਨੂੰ ਦੁਰਮਟ ਲਾ ਲਿਆ, ਥੋੜ੍ਹਾ ਜਿਹਾ ਉਹਦੇ ਉੱਤੇ ਪਾਣੀ ਦਾ ਤੌਂਕਾ ਲਾ ਲਿਆ। ਮੇਨ ਕੰਮ ਇਹੀ ਆ ਜੀ ਆਪਣਾ ਮਿੱਟੀ ਦੀ ਕੁਟਾਈ ਦਾ। ਟਾਈਮ ਤਾਂ ਜ਼ਰੂਰ ਲੱਗ ਜੂਗਾ, ਖੇਚਲ ਵੀ ਕਰਨੀ ਪਊਗੀ, ਕਿਉਂਕਿ ਡਰ ਹੁੰਦਾ ਕਿ ਫਰਸ਼ ਬਾਅਦ ਦੇ ਵਿੱਚ ਬਹਿ ਨਾ ਜਾਵੇ ਯਾਰ, ਵੀ ਜੇ ਆਪਾਂ ਹੁਣੇ ਨਵੀਂ ਨਵੀਂ ਮਿੱਟੀ ਤੇ ਆਪਾਂ ਜੇ ਆਪਾਂ ਫਰਸ਼ ਲਾਵਾਂਗੇ ਤਾਂ ਆਪਾਂ ਨੂੰ ਡਰ ਹੁੰਦਾ ਵੀ ਫਰਸ਼ ਬਹਿ ਜੂਗੀ। ਇਸ ਕਰਕੇ ਬਈ ਤਸੱਲੀ ਕਰਨੀ ਪੈਣੀ, ਪਹਿਲਾਂ ਪੂਰੀ ਫੁੱਟ ਮਿੱਟੀ ਪਾ ਕੇ ਉਹਨੂੰ ਕੁੱਟਣਾ, ਠੀਕ ਆ। ਇੱਦਾਂ ਦਾ ਕਰਕੇ ਆਪਾਂ ਮਿੱਟੀ ਪਾ ਕੇ ਪੂਰਾ ਵਧੀਆ, ਫਿਰ ਆਪਾਂ ਕਰਾਉਣਾ ਜੀ ਸੀਵਰੇਜ ਦਾ ਕੰਮ। ਪਲੰਬਰ ਤੋਂ ਸਾਰਾ ਸੀਵਰੇਜ ਦਾ ਕੰਮ ਕਰਵਾ ਲੈਣਾ, ਏਸੀ ਦੀਆਂ ਪਾਈਪਾਂ ਜਿਹੜੀਆਂ ਡਰੇਨਿੰਗ ਹੁੰਦੀ ਆ, ਬਾਥਰੂਮ ਦੀਆਂ ਪਾਈਪਾਂ। ਸੀਵਰੇਜ ਪਾਉਣ ਤੋਂ ਬਾਅਦ, ਠੀਕ ਆ। ਹਾਂ, ਇੱਕ ਸੱਚ ਗੱਲ ਦਾ ਹੋਰ ਧਿਆਨ ਰੱਖਿਓ ਜੀ, ਆਪਾਂ ਇਹਦੇ ਵਿੱਚ ਸਿਉਂਕ ਤੋਂ ਹਨਾ ਥੋੜ੍ਹਾ ਜਿਹਾ ਆਪਾਂ ਇਹਦਾ ਟਰੀਟਮੈਂਟ ਵੀ ਕਰਨਾ। ਜਦੋਂ ਭਰਤੀ ਪਾਈ ਹੋਊਗੀ, ਜਾਂ ਤਾਂ ਉਹਦੇ ਵਿੱਚ ਐਂ ਕਰੋ ਜੀ ਵੀ ਦੋ ਸੌ ਲੀਟਰ ਦਾ ਡਰਮ ਲੈ ਲਿਓ ਜੀ ਇੱਕ ਪਾਣੀ ਦਾ, ਉਹਦੇ ਵਿੱਚ ਲੀਟਰ ਕਲੋਰੋ ਪਾ ਕੇ ਤੇ ਬਾਲਟੀਆਂ ਨਾਲ ਤੌਂਕ ਦਿਓ, ਚੰਗੀ ਤਰ੍ਹਾਂ ਇਹਨੂੰ ਫੁੱਲ ਕਰ ਦਿਓ ਜੀ। ਤੇ ਜਾਂ ਫਿਰ ਜੇ ਤੁਹਾਡੀ ਜਿਹੜੀ ਮਿੱਟੀ ਆ ਵੀ ਉਹ ਪੱਕੀ ਆ, ਰੇਤਾ ਨਹੀਂ ਹੈਗਾ, ਪੱਕੀ ਮਿੱਟੀ ਆ, ਉਹਦੇ ਵਿੱਚ ਕੀ ਕਰਨਾ ਤੁਸੀਂ ਵੀ ਖੱਡੇ ਕਰ ਲੈਣੇ ਆ ਮਿੱਟੀ ਦੇ ਵਿੱਚ, ਫੁੱਟ ਫੁੱਟ ਦੋ ਦੋ ਫੁੱਟ ਦੇ ਟੋਏ ਬਣਾ ਕੇ ਖੱਡੇ ਕਰਕੇ ਪੈਪ ਨਾਲ ਉਹਦੇ ਵਿੱਚ ਕਲੋਰੋ ਤੁਸੀਂ ਪਾ ਦੇਣੀ ਆ, ਠੀਕ ਆ। ਤੇ ਇਹਦੇ ਨਾਲ ਸਿਉਂਕ ਦੀ ਜਿਹੜੀ ਪ੍ਰੋਬਲਮ ਆ ਉਹ ਥੋੜ੍ਹੀ ਜਿਹੀ ਹੱਲ ਹੋ ਜੂਗੀ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਸੀਵਰੇਜ ਪਾ ਲਿਆ, ਸਾਰਾ ਓਕੇ ਕਰ ਲਿਆ। ਫਿਰ ਆਪਾਂ ਇਹਦੇ ਉੱਤੇ ਗਟਕੇ ਦੀ ਨਾ ਰੇਸ਼ੋ ਬਣਾ ਕੇ, ਸਿੱਧਾ ਗਟਕਾ ਨਹੀਂ, ਸੁੱਕਾ ਗਟਕਾ ਨਹੀਂ ਪਾਉਣਾਗਾ। ਗਟਕੇ ਦਾ ਪਾਉਣ ਦਾ ਤਰੀਕਾ ਇਹ ਆ ਵੀ ਆਪਾਂ ਗਟਕੇ ਦੇ ਨਾਲ ਜ਼ੀਰੋ ਲੈਵਲ ਕਰਨਾ ਹੈ। ਜ਼ੀਰੋ ਲੈਵਲ ਕਰਨ ਵਾਸਤੇ ਸਫਾਈ ਨਹੀਂ ਆਉਣੀ ਗਟਕੇ ਨਾਲ, ਤਾਂ ਉਹਦੇ ਵਿੱਚ ਫਿਰ ਆਪਾਂ ਕ੍ਰੈਸ਼ਰ ਪਾਉਣਾ ਵੀ ਜਿਹੜਾ ਮਿਸਤਰੀ ਉਹਨੂੰ ਗੱਜ ਨਾਲ ਪੂਰਾ ਜ਼ੀਰੋ ਲੈਵਲ ਕਰ ਦੇ। ਜ਼ੀਰੋ ਲੈਵਲ ਦਾ ਮਤਲਬ ਇਹ ਆ ਵੀ ਉਦੋਂ ਬਾਅਦ ਸਿੱਧੀ ਟਾਇਲ ਹੀ ਲੱਗੇ ਬਸ। ਤੇ ਜਿੱਥੇ ਆਪਣੇ ਬਾਥਰੂਮ ਆਉਣੇ ਆ, ਉੱਥੋਂ ਆਪਾਂ ਥੋੜ੍ਹੀ ਥੋੜ੍ਹੀ ਇੰਚੀ ਇੰਚੀ ਨੀਵੀਂ ਰੱਖ ਲੈਣੀ ਆ slab, ਠੀਕ ਹੈ ਜੀ। ਉਹ ਸਾਰਾ ਕੰਮ ਆਪਾਂ ਪੱਕਾ ਕਰ ਲਿਆ। ਤੇ ਜੇ ਤੁਸੀਂ ਇਹ ਵੀਡੀਓ ਦੇਖਣੀ ਹੋਈ ਵੀ ਆਪਾਂ ਇਹ slab ਪਾਈ ਕਿੱਦਾਂ, ਤਾਂ ਉਹਦੇ ਤੇ ਮੈਂ ਅਲੱਗ ਤੋਂ ਵੀਡੀਓ ਬਣਾ ਦੂੰਗਾ। ਹੁਣ ਆਪਾਂ ਗੱਲ ਸਲਾਬ ਵਾਸਤੇ ਕਰੀ ਜਾਂਦੇ ਹਾਂ, ਠੀਕ ਆ। ਆਪਾਂ ਉਸ ਮੁੱਦੇ ਤੇ ਆਈਏ। ਜਦੋਂ ਇਹ ਸਾਰੀ slab ਪੈ ਗਈ, ਆਪਾਂ ਫਿਰ ਕੀ ਕਰਨਾ ਵੀ ਜਿਹੜੀ ਆਪਾਂ ਚਿਣਾਈ ਸ਼ੁਰੂ ਕਰਨੀ ਆ, ਆਪਾਂ ਇਹਦੇ ਉੱਪਰੋਂ ਸ਼ੁਰੂ ਕਰਨੀ ਆ। ਥੱਲੇ ਆਪਾਂ ਨੀਆਂ ਭਰੀਆਂ ਸੀ, ਵਧੀਆ ਕੰਮ ਕੀਤਾ ਸੀ, ਜੋ ਆਪਣੀ ਮਿਣਤੀ ਚੱਲੀ ਜਾਂਦੀ ਆ ਉਸੇ ਮਿਣਤੀ ਤੋਂ, ਕਿਉਂਕਿ ਇੱਥੇ ਇਹਦੇ ਥੱਲੇ ਵੀ slab ਲੰਘੀ ਹੋਈ ਆ, ਸਾਰੀਆਂ ਆਪਾਂ ਇੱਕ ਇੱਕ ਕਰਤਾ ਸੀ ਸਾਰਿਆਂ ਨੂੰ, ਠੀਕ ਆ। ਉਸ ਤੋਂ ਬਾਅਦ ਆਪਾਂ ਇੱਥੋਂ ਚਿਣਾਈ ਸ਼ੁਰੂ ਕਰਨੀ ਆ slab ਦੇ ਉੱਪਰੋਂ, ਪੰਜ ਇੰਚੀ ਛੇ ਇੰਚੀ ਜਿੰਨੇ ਤੁਹਾਡਾ ਦਿਲ ਕਰਦਾ, ਦੋ ਰਤੇ ਲਾਓ, ਇੱਕ ਰਤਾ ਲਾਓ। ਉਹ ਤੋਂ ਬਾਅਦ ਉਹਦੇ ਉੱਤੇ ਫਿਰ ਡੀਪੀਸੀ ਪਾ ਦਿਓ। ਆਪਾਂ ਇੱਥੇ ਫਰਸ਼ ਲਾਵਾਂਗੇ ਹੁਣ ਇਹਦੇ ਉੱਤੇ ਵੀਰ ਕੱਲੀ ਟਾਇਲ ਲੱਗਣੀ ਆ ਥੋੜਾ ਥੋੜਾ ਬਸ। ਉਹ ਕੀ ਹੁੰਦਾ ਮਿਸਤਰੀ, ਅਡੈਸਿਵ ਕੀ ਲਾਉਂਦੇ ਹੁੰਦੇ ਆ? ਅਡੈਸਿਵ ਨਾਲ ਸਿਰਫ ਸਿੱਧੀ ਟਾਇਲ ਲੱਗ ਜਾਣੀ ਹੈ, ਕਿਉਂਕਿ ਜ਼ੀਰੋ ਲੈਵਲ ਆ ਇਹ ਸਾਰਾ ਕੰਮ। ਓਕੇ ਆ ਨਾ, ਨਾਲੇ ਕੰਮ ਸੋਹਣਾ ਲੱਗਦਾ। ਇੰਨਾ ਕੱਟ ਦੇ ਦਾਂਗੇ ਪਲਸਤਰ ਨਾਲ। ਬਾਈ ਨੂੰ ਮੈਂ ਇਹਨੂੰ ਕਿਹਾ ਹੋਇਆ ਵੀ ਇੱਥੋਂ ਜਦੋਂ ਪਲਸਤਰ ਲਿਆਏਗਾ ਇੱਥੇ ਵਧੀਆ ਕੱਟ ਛੱਡ ਦੇ, ਇੰਨੀ ਸਕਾਟਿੰਗ ਲੱਗ ਜੂਗੀ ਆ, ਇੰਨੀ ਟਾਇਲ ਦੀ ਸਕਾਟਿੰਗ ਲੱਗ ਗਈ। ਜੇ ਕੋਈ ਮਾੜੀ ਮੋਟੀ ਸਲਾਬ ਹੋਈ ਵੀ, ਮੰਨ ਕੇ ਚਲੋ ਟਾਇਲ ਲਾਈ ਆਪਾਂ ਹੋਰ, ਉਹ ਇੱਥੇ ਖਤਮ ਹੋ ਜੂਗੀ, ਠੀਕ ਹੈ ਨਾ, ਸਕਾਟਿੰਗ ਦੇ ਵਿੱਚ ਹੀ ਖਤਮ ਹੋ ਜੂਗੀ। ਆਹ ਟੱਕ ਆਪਾਂ ਵਧੀਆ ਤਰੀਕੇ ਨਾਲ ਐ ਵਧੀਆ ਇੱਥੋਂ ਵੀ ਕਟਾਉਣਾ ਤੇ ਇੱਥੋਂ ਵੀ ਕਟਾਉਣਾ, ਇਹਨੂੰ ਛੱਡ ਦੇਣਾ। ਤੇ ਜਿਹੜੀ ਡੀਪੀਸੀ ਪਾਈ ਆ ਇੱਥੇ, ਡੀਪੀਸੀ ਚਾਹੇ ਤੁਸੀਂ ਦੋ ਇੰਚੀ ਪਾ ਲਓ, ਠੀਕ ਆ, ਦੋ ਇੰਚੀ ਨਾਲ ਵੀ ਕੰਮ ਸਰ ਜੂਗਾ, ਲੋੜ ਨਹੀਂ ਇੱਥੇ ਤਿੰਨ ਇੰਚੀ ਜਾਂ ਚਾਰ ਇੰਚੀ ਪਾਉਣ ਦੀ, ਠੀਕ ਆ। ਤੇ ਡੀਪੀਸੀ ਦੇ ਉੱਤੇ ਤੁਸੀਂ ਮੰਨ ਕੇ ਚੱਲੋ ਲੁੱਕ ਮਾਰ ਲਓ, ਲੁੱਕ ਪੇਪਰ ਪਾ ਲਓ ਜਾਂ ਤੁਸੀਂ ਕੈਮੀਕਲ ਮਾਰੋ, ਤੁਹਾਡੀ ਮਰਜ਼ੀ ਆ ਵੀ ਤੁਸੀਂ ਕੀ ਕਰਨਾ, ਠੀਕ ਆ। ਤੇ ਇਸ ਤਰੀਕੇ ਨਾਲ ਆਪਾਂ ਸਲਾਬ ਨੂੰ ਰੋਕ ਸਕਦੇ ਆ। ਇਹ ਡਬਲ ਕੰਮ ਹੋ ਗਿਆ ਬਾਈ। ਥੱਲੇ ਆਪਣੀ ਜਿਹੜੀ slab ਆ, ਤਿੰਨ ਤੋਂ ਚਾਰ ਇੰਚ ਆਪਾਂ slab ਥੱਲੇ ਪਾਤੀ ਆ, ਠੀਕ ਆ। ਫਿਰ ਆ ਦੋ ਰਤੇ ਲਾ ਕੇ ਫਿਰ ਆਪਾਂ ਫਿਰ ਡੀਪੀਸੀ ਪਾਤੀ ਆ, ਵੀ ਮਿੱਟੀ ਨਾਲੋਂ ਕਨੈਕਸ਼ਨ ਆਪਾਂ ਇਹਦਾ ਦੋ ਹੀ ਤੋੜਿਆ ਹੋਇਆ। ਤੇ ਜੇ ਹੁਣ ਵੀ ਸਲਾਬ ਆ ਗਈ ਫਿਰ ਤਾਂ ਔਖਾ ਕੰਮ ਹਨਾ। ਤੁਸੀਂ ਵੀ ਬਈ ਜੇ ਹੁਣ ਕੋਈ ਨਵਾਂ ਘਰ ਬਣਾਈ ਜਾਂਦਾ ਤਾਂ ਇਹ ਆਹ ਕੰਮ ਜ਼ਰੂਰ ਕਰਾ ਕੇ ਦੇਖਿਓ, ਪਹਿਲਾਂ ਫਰਸ਼ ਪਵਾ ਲਿਓ ਯਾਰ, ਇਹਦੇ ਤੇ ਖਰਚਾ ਕੁਛ ਨਹੀਂ ਆਉਣਾਗਾ। ਇਹ ਆਪਾਂ ਨੂੰ ਬਾਅਦ ਚ ਵੀ ਕਰਨੇ ਹੀ ਪੈਣੇ ਆ। ਮੰਨ ਲਓ ਆਪਾਂ ਜੇ ਗਟਕਾ, ਆਪਣੇ ਕੋਲੇ ਲਾਲ ਰੂੜੀ ਹੈ ਹੀ ਨਹੀਂ, ਆਪਾਂ ਗਟਕਾ ਹੀ ਪਾਉਣਾ, ਤੇ ਜਦੋਂ ਆਪਣੀ ਕੋਠੀ ਤਿਆਰ ਹੋ ਗਈ ਬਾਈ, ਉਦੋਂ ਵੀ ਤਾਂ ਆਪਾਂ ਇਹ ਪਾਵਾਂਗੇ, ਉਦੋਂ ਵੀ ਤਾਂ ਆਪਾਂ ਫਰਸ਼ਾਂ ਲਾਉਣੀਆਂ ਹੀ ਆ, ਤੇ ਕਿਉਂ ਨਾ ਆਪਾਂ ਇਹ ਪਹਿਲਾਂ ਕਰ ਲਈਏ। ਤੇ ਠੀਕ ਆ ਜੀ, ਤੇ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ ਜੀ, ਤੇ ਕਿਹੜਾ ਕਿਹੜਾ ਇਸ ਤਰੀਕੇ ਨਾਲ ਕੰਮ ਕਰਦਾ ਉਹ ਵੀ ਥੱਲੇ ਮੇਰਾ ਭਰਾ ਕਮੈਂਟ ਜਰੂਰ ਕਰਿਓ, ਠੀਕ ਹੈ ਜੀ, ਧੰਨਵਾਦ।